ਸੁਖਮਨੀ ਸਾਹਿਬ ਜੀ ਦੇ ਪਾਠ ਦੀਆਂ ਛੇਵੀਂ ਅਸ਼ਟਪਦੀ ਤੋਂ ਸਟਾਰਟ ਕਰ ਰਹੇ ਹਾਂ। ਵਿਦ ਅਸ਼ਟਪਦੀ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਸ ਦੀ ਕਿਰਪਾ ਨਾਲ ਬਹੁਤ ਸੁਆਦੀ ਅੰਨ ਖਾਂਦਾ ਹੈ, ਉਸ ਪ੍ਰਭੂ ਨੂੰ ਮਨ ਵਿੱਚ ਚੇਤੇ ਰੱਖ। ਜਿਹ ਪ੍ਰਸਾਦ ਸੁਗੰਧਤ ਤਨ ਲਾਵੇ, ਜਿਸ ਦੀ ਕਿਰਪਾ ਨਾਲ ਤਨ ਨੂੰ ਸੁਗੰਧੀਆਂ ਲਾਉਂਦਾ ਹੈ, ਤਿਸ ਕੋ ਸਿਮਰਤ ਪਰਮ ਗਤ ਪਾਵੇ, ਉਸ ਨੂੰ ਚੇਤੇ ਕਰਕੇ ਪਰਮ ਗਤੀ ਪਾ ਲਵੇਂਗਾ। ਜਿਹ ਪ੍ਰਸਾਦ ਵਸੇ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਸ ਦੀ ਮਿਹਰ ਨਾਲ ਮੰਦਰਾਂ ਵਿੱਚ ਸੁਖੀ ਵਸਦਾ ਹੈ, ਉਸ ਨੂੰ ਮਨ ਵਿੱਚ ਚੇਤੇ ਰੱਖ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਜਿਸ ਦੀ ਮਿਹਰ ਨਾਲ ਘਰ ਵਿੱਚ ਸੁਖੀ ਵਸਦਾ ਹੈ, ਉਸ ਨੂੰ ਅੱਠੇ ਪਹਿਰ ਰਸਨਾ ਦੁਆਰਾ ਚੇਤੇ ਰੱਖ। ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਜਿਸ ਦੀ ਮਿਹਰ ਨਾਲ ਆਨੰਦ ਮਾਣਦਾ ਹੈ, ਉਸ ਧਿਆਵਣ ਜੋਗ ਨੂੰ ਸਦਾ ਧਿਆਉਣਾ ਚਾਹੀਦਾ ਹੈ। ਜਿਹ ਪ੍ਰਸਾਦ ਪਾਟ ਪਟੰਬਰ ਹੰਢਾਵੇ, ਤਿਸੈ ਤਿਆਗ ਕਤ ਅਵਰ ਲੁਭਾਵੇ। ਜਿਸ ਦੀ ਮਿਹਰ ਨਾਲ ਚੰਗੇ ਬਸਤਰ ਹੰਢਾਉਂਦਾ ਹੈ, ਉਸ ਨੂੰ ਛੱਡ ਕੇ ਹੋਰਨਾਂ ਪਾਸਿਆਂ ਵੱਲ ਖੋਜਦਾ ਹੈ। ਜਿਹ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਜਿਸ ਦੀ ਮਿਹਰ ਨਾਲ ਸੇਜਾਂ ਉੱਤੇ ਸੁਖੀ ਸੌਂਦਾ ਹੈ, ਹੇ ਮਨ, ਅੱਠੇ ਪਹਿਰ ਉਸ ਦਾ ਜਸ ਗਾ। ਜਿਹ ਪ੍ਰਸਾਦ ਤੁਝ ਸਭ ਕੋਊ ਮਾਨੈ, ਮੁਖ ਤਾ ਕੋ ਜਸ ਰਸਨ ਵਖਾਨੈ। ਜਿਸ ਦੀ ਮਿਹਰ ਨਾਲ ਹਰ ਕੋਈ ਤੈਨੂੰ ਮੰਨਦਾ ਹੈ, ਰਸਨਾ ਦੁਆਰਾ ਉਸ ਦਾ ਜਸ ਆਖਿਆ ਕਰ। ਜਿਹ ਪ੍ਰਸਾਦ ਤੇਰੋ ਰਹਤਾ ਧਰਮ, ਮਨ ਸਦਾ ਧਿਆਏ ਕੇਵਲ ਪਾਰਬ੍ਰਹਮ। ਜਿਸ ਦੀ ਮਿਹਰ ਨਾਲ ਤੇਰਾ ਧਰਮ ਬਣਿਆ ਰਹਿੰਦਾ ਹੈ, ਹੇ ਮਨਾ, ਉਸ ਹਰੀ ਨੂੰ ਸਦਾ ਚੇਤੇ ਕਰ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵੇ, ਨਾਨਕ ਪਤ ਸੇਤੀ ਘਰ ਜਾਵੇ। ਪ੍ਰਭੂ ਨੂੰ ਜਪਦਾ ਦਰਗਾਹ ਵਿੱਚ ਮਾਨ ਪਾਵੇਂਗਾ, ਇੱਜ਼ਤ ਨਾਲ ਘਰ ਨੂੰ ਜਾਵੇਗਾ। ਜਿਹ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਜਿਸ ਦੀ ਮਿਹਰ ਨਾਲ ਬਿਨਾਂ ਰੋਗ ਦੇਹੀ ਸੋਨੇ ਵਰਗੀ ਹੈ, ਉਸ ਪ੍ਰੇਮੀ ਰਾਮ ਨਾਲ ਚਿੱਤ ਬਿਰਤੀ ਨੂੰ ਲਾ। ਜਿਹ ਪ੍ਰਸਾਦ ਤੇਰਾ ਓਹਲਾ ਰਹਿਤ, ਮਨ ਸੁਖ ਪਾਵੇ ਹਰ ਹਰ ਜਸ ਕਹਿਤ। ਜਿਸ ਦੀ ਮਿਹਰ ਨਾਲ ਤੇਰਾ ਪਰਦਾ ਢਕਿਆ ਰਹੇ, ਹੇ ਮਨ, ਹਰੀ ਦਾ ਜਸ ਕਰ, ਤੈਨੂੰ ਸੁੱਖ ਮਿਲੇਗਾ। ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸਰਨੀ ਪਰ ਠਾਕੁਰ ਪ੍ਰਭ ਤਾਕੈ। ਜਿਸ ਦੀ ਮਿਹਰ ਨਾਲ ਤੇਰੇ ਸਾਰੇ ਔਗਣ ਢਕੇ ਰਹਿੰਦੇ ਹਨ, ਹੇ ਮਨ, ਉਸ ਪ੍ਰਭੂ ਦੀ ਸ਼ਰਨ ਪੈ ਜਾ। ਜਿਹ ਪ੍ਰਸਾਦ ਤੁਝ ਕੋ ਨਾ ਪਹੁੰਚੈ, ਮਨ ਸਾਸ ਸਾਸ ਸਿਮਰੋ ਪ੍ਰਭ ਊਚੇ। ਜਿਸ ਦੀ ਮਿਹਰ ਨਾਲ ਵੈਰੀ ਪੁੱਜ ਕੇ ਦੁੱਖ ਨਹੀਂ ਦੇ ਸਕਦਾ। ਹੇ ਮਨ, ਉਸ ਉੱਚੇ ਪ੍ਰਭੂ ਨੂੰ ਸਵਾਸ ਸਵਾਸ ਚੇਤੇ ਕਰ। ਜਿਹ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇ। ਜਿਸ ਦੀ ਮਿਹਰ ਨਾਲ ਅਮੋਲਕ ਦੇਹੀ ਪਾਈ ਹੈ, ਮਨਾ, ਉਸੇ ਪ੍ਰਭੂ ਦੀ ਭਗਤੀ ਕਰ। ਜਿਹ ਪ੍ਰਸਾਦ ਆਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਜਿਸ ਦੀ ਮਿਹਰ ਨਾਲ ਗਹਿਣੇ ਪਾਏ ਹਨ, ਉਸ ਨੂੰ ਜਪਦਿਆਂ ਆਲਸ ਕਿਉਂ ਕਰਦਾ ਹੈ? ਜਿਹ ਪ੍ਰਸਾਦ ਅਸਵ ਹਸਤ ਅਸਵਾਰੀ, ਮਨ ਤਿਸ ਪ੍ਰਭ ਕੋ ਕਬਹੂ ਨਾ ਬਿਸਾਰੀ। ਜਿਸ ਦੀ ਕਿਰਪਾ ਨਾਲ ਘੋੜੇ ਹਾਥੀਆਂ ਪਰ ਚੜ੍ਹਦਾ ਹੈ, ਮਨ, ਉਸ ਹਰੀ ਨੂੰ ਕਦੇ ਨਾ ਭੁਲਾਈਂ। ਜਿਹ ਪ੍ਰਸਾਦ ਬਾਗ ਮਿਲਖ ਧਨਾ, ਰਾਖ ਪ੍ਰਭੂ ਆਪਣੇ ਮਨਾ। ਜਿਸ ਦੀ ਕਿਰਪਾ ਨਾਲ ਬਾਗ, ਮੁਲਕ ਤੇ ਧਨ ਮਿਲੇ ਹਨ, ਮਨ, ਉਸ ਹਰੀ ਨੂੰ ਮਨ ਵਿੱਚ ਪਰੋ ਲੈ। ਜਿਨ ਤੇਰੀ ਮਨ ਬਨਤ ਬਨਾਈ, ਊਠਤ ਬੈਠਤ ਸਭ ਤਿਸੈ ਧਿਆਈ। ਮਨਾ, ਜਿਸ ਨੇ ਤੇਰੀ ਸੁੰਦਰ ਬਨਾਵਟ ਬਣਾਈ ਹੈ, ਉੱਠਦਾ ਬੈਠਦਾ ਸਦਾ ਉਸ ਨੂੰ ਚੇਤੇ ਕਰ। ਤਿਸੈ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰੱਖੈ। ਜੋ ਇੱਕ ਅਲੱਖ ਹੈ, ਉਸ ਨੂੰ ਚੇਤੇ ਕਰ, ਜੋ ਇੱਥੇ ਉੱਥੇ ਤੇਰੀ ਰੱਖਿਆ ਕਰੇਗਾ। ਜਿਹ ਪ੍ਰਸਾਦ ਕਰੈ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਜਿਸ ਦੀ ਮਿਹਰ ਨਾਲ ਪੁੰਨ ਦਾਨ ਕਰਦਾ ਹੈ, ਮਨਾ, ਅੱਠੇ ਪਹਿਰ ਉਸ ਹਰੀ ਦਾ ਧਿਆਨ ਕਰ। ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਸ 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 ਚਿਤਾਰੀ। ਜਿਸ ਦੀ ਮਿਹਰ ਨਾਲ ਚੰਗੇ ਕੰਮਾਂ ਦਾ ਵਪਾਰੀ ਹੈ, ਮਨਾ, ਉਸ ਪ੍ਰਭੂ ਨੂੰ ਸਵਾਸ ਸਵਾਸ ਚੇਤੇ ਕਰ। ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭੁ ਸਿਮਰੋ ਸਦਾ ਅਨੂਪ। ਜਿਸ ਦੀ ਮਿਹਰ ਨਾਲ ਤੇਰਾ ਸੁੰਦਰ ਰੂਪ ਹੈ, ਉਸ ਸੋਹਣੇ ਪ੍ਰਭੂ ਨੂੰ ਚੇਤੇ ਕਰ। ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਜਿਸ ਦੀ ਮਿਹਰ ਨਾਲ ਤੇਰੀ ਸੁੰਦਰ ਜਾਤੀ ਹੈ, ਉਸ ਪ੍ਰਭੂ ਨੂੰ ਦਿਨੇ ਰਾਤ ਯਾਦ ਕਰ। ਜਿਹ ਪ੍ਰਸਾਦ ਤੇਰੀ ਪਾਤਰ ਹੈ, ਗੁਰ ਪ੍ਰਸਾਦ ਨਾਨਕ ਜਸ ਕਹੈ। ਜਿਸ ਦੀ ਮਿਹਰ ਨਾਲ ਤੇਰੀ ਇੱਜ਼ਤ ਰਹਿੰਦੀ ਹੈ, ਗੁਰੂ ਦੀ ਮਿਹਰ ਦੁਆਰਾ ਉਸ ਦਾ ਜਸ ਕਰ। ਜਿਹ ਪ੍ਰਸਾਦ ਸੁਨੈ ਕਰਨ ਨਾਦ, ਜਿਹ ਪ੍ਰਸਾਦ ਪੇਖੈ ਬਿਸਮਾਦ। ਜਿਸ ਦੀ ਮਿਹਰ ਨਾਲ ਕੰਨਾਂ ਦੁਆਰਾ ਰਾਗ ਸੁਣਦਾ ਹੈ, ਜਿਸ ਦੀ ਮਿਹਰ ਨਾਲ ਸੁੰਦਰ ਚੀਜ਼ਾਂ ਵੇਖਦਾ ਹੈ। ਜਿਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਹ ਪ੍ਰਸਾਦ ਸੁਖ ਸਹਿਜੇ ਬਸਨਾ। ਜਿਸ ਦੀ ਮਿਹਰ ਨਾਲ ਰਸਨਾ ਤੂੰ ਮਿੱਠੇ ਬੋਲ ਬੋਲਦਾ ਹੈ, ਜਿਸ ਦੀ ਮਿਹਰ ਨਾਲ ਸਹਿਜੇ ਹੀ ਸੁਖੀ ਵਸਦਾ ਹੈ। ਜਿਹ ਪ੍ਰਸਾਦ ਹਸਤ ਕਰ ਚਲੇ, ਜਿਹ ਪ੍ਰਸਾਦ ਸੰਪੂਰਨ ਫਲੇ। ਜਿਸ ਦੀ ਮਿਹਰ ਨਾਲ ਤੇਰੇ ਹੱਥ ਪੈਰ ਕੰਮ ਕਰਦੇ ਹਨ, ਜਿਸ ਦੀ ਮਿਹਰ ਨਾਲ ਸੰਪੂਰਨ ਫਲਾਂ ਦਾ ਫਲਿਆ ਹੈ। ਜਿਹ ਪ੍ਰਸਾਦ ਪਰਮ ਗਤ ਪਾਵੇ, ਜਿਹ ਪ੍ਰਸਾਦ ਸੁਖ ਸਹਿਜ ਸਮਾਵੇ। ਜਿਸ ਦੀ ਮਿਹਰ ਨਾਲ ਪਰਮ ਗਤੀ ਪਾਉਂਦਾ ਹੈ, ਜਿਸ ਦੀ ਮਿਹਰ ਨਾਲ ਸੁੱਖ ਵਿੱਚ ਟਿਕਦਾ ਹੈ। ਐਸਾ ਪ੍ਰਭੂ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਐਸਾ ਮਿਹਰ ਦੁਆਰਾ ਸਦਾ ਜਾਗਦਾ ਰਹਿ। ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨ ਮਨੋ ਵਿਸਾਰ। ਜਿਸ ਦੀ ਮਿਹਰ ਨਾਲ ਜਗਤ ਵਿੱਚ ਪ੍ਰਗਟਿਆ ਹੈ, ਉਸ ਪ੍ਰਭੂ ਨੂੰ ਮਨ ਤੋਂ ਕਦੀ ਨਾ ਭੁਲਾ। ਜਿਹ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂੜ ਤੂੰ ਤਾ ਕੋ ਜਾਪ। ਜਿਸ ਦੀ ਮਿਹਰ ਨਾਲ ਤੇਰਾ ਪ੍ਰਤਾਪ ਬਣਿਆ ਹੈ, ਹੇ ਮੂਰਖ, ਤੂੰ ਉਸ ਨੂੰ ਚੇਤੇ ਕਰ। ਜਿਹ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੈ ਜਾਨ ਮਨ ਸਦਾ ਹਜੂਰੇ। ਜਿਸ ਦੀ ਮਿਹਰ ਨਾਲ ਤੇਰੇ ਕੰਮ ਸੌਰਦੇ ਹਨ, ਮਨਾ ਉਸ ਨੂੰ ਆਪਣੇ ਪਾਸ ਜਾਣ। ਜਿਹ ਪ੍ਰਸਾਦ ਤੂੰ ਪਾਵੈ ਸਾਚ, ਰੇ ਮਨ ਮੇਰੇ ਤੂੰ ਤਾਂ ਸਿਉ ਰਾਚ। ਜਿਸ ਦੀ ਮਿਹਰ ਨਾਲ ਤੂੰ ਸੱਚ ਨੂੰ ਪਾ ਲਵੇਂਗਾ, ਮਨਾ ਤੂੰ ਉਸ ਦੇ ਨਾਲ ਰਚ ਮਿਚ ਜਾ। ਜਿਹ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ ਜਪੈ ਜਪ ਸੋਏ। ਜਿਸ ਦੀ ਮਿਹਰ ਨਾਲ ਸਾਰਿਆਂ ਦੀ ਗਤੀ ਹੁੰਦੀ ਹੈ, ਜੀਵ ਸਦਾ ਉਸ ਦਾ ਜਾਪ ਜਪ ਜਪ ਸੁਖ ਪਾਵੇ। ਆਪ ਜਪਾਏ ਜਪੈ ਸੋ ਨਾਉ। ਜਿਸ ਨੂੰ ਆਪ ਜਪਾਉਂਦਾ ਹੈ, ਉਹ ਉਸ ਦਾ ਜਾਪ ਜਪਦਾ ਹੈ। ਆਪ ਗਵਾਏ ਸੋ ਹਰ ਗੁਣ ਗਾਓ। ਜਿਸ ਨੂੰ ਆਪ ਗਵਾਉਂਦਾ ਹੈ, ਉਹ ਹੀ ਗੁਣ ਗਾਉਂਦਾ ਹੈ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ। ਹਰੀ ਦੀ ਮਿਹਰ ਨਾਲ ਜੀਵ ਨੂੰ ਚਾਨਣ ਹੁੰਦਾ ਹੈ। ਹਰੀ ਦੀ ਦਇਆ ਨਾਲ ਹਿਰਦਾ ਕੌਲ ਖਿੜਦਾ ਹੈ।
ਪ੍ਰਭ ਸੁ ਪ੍ਰਸੰਨ ਬਸੈ ਮਨ ਸੋਏ, ਪ੍ਰਭ ਦਇਆ ਤੇ ਮਤਿ ਉੱਤਮ ਹੋਏ। ਜਿਸ ਤੇ ਉਹ ਖੁਸ਼ ਹੁੰਦਾ ਹੈ, ਉਸ ਦੇ ਮਨ ਵਿੱਚ ਵਸਦਾ ਹੈ। ਹਰੀ ਦੀ ਦਇਆ ਨਾਲ ਅਕਲ ਉੱਤਮ ਹੋ ਜਾਂਦੀ ਹੈ। ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਆਪੋ ਕਛੂ ਨ ਕਿਨਹੂ ਲਇਆ। ਹੇ ਹਰੀ, ਤੇਰੀ ਮਾਇਆ ਵਿੱਚ ਸਾਰੇ ਖਜ਼ਾਨੇ ਹਨ, ਆਪ ਕਿਸੇ ਨੇ ਵੀ ਕੁਝ ਲਿਆ ਨਹੀਂ ਹੈ। ਜਿਤ ਜਿਤ ਲਾਵੋ ਤਿਤ ਲਗੇ ਹਰਨਾਥ, ਨਾਨਕ ਇਨ ਕੈ ਕਛੂ ਨਾ ਹਾਥ। ਹੇ ਹਰੀ, ਜਿੱਧਰ ਆਪ ਲਾਉਂਦੇ ਹੋ, ਉੱਧਰ ਅਸੀਂ ਲੱਗ ਜਾਂਦੇ ਹਨ। ਇਹਨਾਂ ਜੀਵਾਂ ਦੇ ਵੱਸ ਕੁਝ ਵੀ ਨਹੀਂ ਹੈ। ਸ਼ਲੋਕ। ਅਗਮ ਅਗਾਧ ਪਾਰਬ੍ਰਹਮ ਸੋਇ, ਜੋ ਜੋ ਕਹੈ ਸੋ ਮੁਕਤਾ ਹੋਇ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਉਸ ਹਰੀ ਪਾਸ ਕੋਈ ਨਹੀਂ ਜਾ ਸਕਦਾ, ਉਹ ਬੇਅੰਤ। ਸੰਤਾਂ ਦੇ ਸੰਗ ਕਰਕੇ ਪੰਜੇ ਵਿਸ਼ੇ ਵੱਸ ਆ ਜਾਂਦੇ ਹਨ। ਸਾਧ ਸੰਗ ਅੰਮ੍ਰਿਤ ਰਸ ਭੁੰਚਾ, ਸਾਧ ਕੈ ਸੰਗ ਆਵੈ ਬਸ ਪੰਚਾ। ਸੰਤਾਂ ਦੇ ਸੰਗ ਕਰਕੇ ਪੰਜੇ ਵਿਸ਼ੇ ਵੱਸ ਆ ਜਾਂਦੇ ਹਨ। ਸਾਧ ਸੰਗ ਅੰਮ੍ਰਿਤ ਰਸ ਭੁੰਚਾ। ਸੰਤਾਂ ਦੇ ਸੰਗ ਕਰਕੇ ਹਰੀ ਦੇ ਭਿੰਨ। ਸਾਧ ਸੰਗ ਨਾਨਕ ਭਿੰਨ, ਸਾਧ ਸੰਗ ਨਾਨਕ ਪ੍ਰਸੰਨ। ਸੰਤਾਂ ਦੇ ਸੰਗ ਕਰਕੇ ਮਾਇਆ ਤੋਂ ਵੱਖ ਰਹਿੰਦਾ ਹੈ। ਸੰਤਾਂ ਦੇ ਸੰਗ ਕਰਕੇ ਹਰੀ ਰਾਜ਼ੀ ਹੁੰਦਾ ਹੈ। ਸਾਧ ਸੰਗ ਦੁਸ਼ਮਨ ਸਭ ਮੀਤ, ਸਾਧੂ ਕੈ ਸੰਗ ਮਹਾ ਪੁਨੀਤ। ਸੰਤਾਂ ਦੇ ਸੰਗ ਕਰਕੇ ਵੈਰੀ ਦੋਸਤ ਬਣ ਜਾਂਦੇ ਹਨ। ਸੰਤਾਂ ਦੇ ਸਾਥ ਕਰਕੇ ਸਦਾ ਨਿਰਮਲ ਹੁੰਦਾ ਹੈ। ਕਰਕੇ ਮਾੜੇ ਰਾਹ ਨਹੀਂ ਜਾਂਦਾ। ਪੂਰਾ ਸਾਧ ਕੈ ਸੰਗ ਨਾਹੀ ਕੋ ਮੰਦਾ, ਸਾਧ ਸੰਗ ਜਾਣੈ ਪਰਮਾਨੰਦਾ। ਸੰਤਾਂ ਦੇ ਸਾਥ ਕਰਕੇ ਕੋਈ ਮਾੜਾ ਨਹੀਂ ਦਿਸਦਾ। ਤੂੰ ਸੁਖਮਨੀ ਸਾਹਿਬ।
ਸੰਤਾਂ ਦੇ ਸਾਥ ਕਰਕੇ ਪਰਮਾਨੰਦ ਨੂੰ ਜਾਣ ਲੈਂਦਾ ਹੈ। ਸਾਧ ਕੈ ਸੰਗ ਸੰਤਾਂ ਦੇ ਸਾਥ ਕਰਕੇ ਵੈਰ ਭਾਵ ਸੰਗ ਕਰਕੇ ਹਮੇਸ਼ਾ ਸੁੱਖ ਪਾਉਂਦਾ ਹੈ। ਸੰਗ ਬਸਤ ਅਗੋਚਰ ਲਹੈ, ਸਾਧ ਕੈ ਸੰਗ ਅਜਰ ਸਹੈ। ਸੰਤਾਂ ਦੇ ਸੰਗ ਕਰਕੇ ਅਲੱਭ ਵਸਤੂ ਲੱਭ ਪੈਂਦੀ ਹੈ। ਸੰਤਾਂ ਦੇ ਸੰਗ ਕਰਕੇ ਅਜਰ ਨੂੰ ਜਰ ਲੈਂਦਾ ਹੈ। ਸਾਧ ਕੈ ਸੰਗ ਬਸੈ ਥਾਨ ਊਚੈ, ਸਾਧ ਕੈ ਸੰਗ ਮਹਿਲ ਪਹੁੰਚੈ। ਸਾਧ ਕੈ ਸੰਗ ਦ੍ਰਿੜੈ ਸਭ ਧਰਮ, ਸਾਧ ਕੈ ਸੰਗ ਕੇਵਲ ਪਾਰਬ੍ਰਹਮ। ਸੰਤਾਂ ਦੇ ਸੰਗ ਕਰਕੇ ਉੱਚੇ ਅਸਥਾਨ ਜਾ ਵਸਦਾ ਹੈ। ਸੰਤਾਂ ਦੇ ਸੰਗ ਕਰਕੇ ਅਸਲ ਰੂਪ ਨੂੰ ਮਿਲ ਪੈਂਦਾ ਹੈ। ਸੰਤਾਂ ਦੇ ਸੰਗ ਕਰਕੇ ਧਰਮ ਨੂੰ ਪੱਕਿਆਂ ਕਰ ਲੈਂਦਾ ਹੈ। ਸੰਤਾਂ ਦੇ ਸੰਗ ਕਰਕੇ ਇੱਕ ਪ੍ਰਭੂ ਨੂੰ ਹੀ ਜਾਣਦਾ ਹੈ। ਸਾਧ ਕੈ ਸੰਗ ਪਾਏ ਨਾਮ ਨਿਧਾਨ। ਸੰਤਾਂ ਦੇ ਸੰਗ ਕਰਕੇ ਨਾਮ ਖਜ਼ਾਨੇ ਨੂੰ ਪਾ ਲੈਂਦਾ ਹੈ। ਨਾਨਕ ਸਾਧੂ ਕੈ ਕੁਰਬਾਨ। ਪ੍ਰਭੂ ਸੰਤਾਂ ਉੱਤੇ ਕੁਰਬਾਨ ਹੁੰਦਾ ਹੈ। ਸਾਧ ਕੈ ਸੰਗ ਸਭ ਕੁਲ ਉਧਾਰੈ। ਸੰਤਾਂ ਦੇ ਸੰਗ ਕਰਕੇ ਸਾਰੀਆਂ ਕੁਲਾਂ ਤਾਰ ਲੈਂਦਾ ਹੈ। ਧਨ ਪਾਵੈ। ਸੰਤਾਂ ਦੇ ਸੰਗ ਕਰਕੇ ਨਾਮ ਧਨ ਨੂੰ ਪਾ ਲੈਂਦਾ ਹੈ। ਜਿਸ ਧਨ ਤੇ ਸਭ ਕੋ ਵਰਸਾਵੈ। ਜਿਸ ਧਨ ਨਾਲ ਹਰ ਕੋਈ ਵਰਸਾਉਂਦਾ ਹੈ। ਸਾਧ ਸੰਗ ਧਰਮ ਰਾਇ ਕਰੇ ਸੇਵਾ, ਸਾਧ ਕੈ ਸੰਗ ਸੋਭਾ ਸੁਰ ਦੇਵਾ। ਸੰਤਾਂ ਦੇ ਸੰਗ ਕਰਕੇ ਧਰਮ ਰਾਜਾ ਸੇਵਾ ਕਰਦਾ ਹੈ। ਸੰਤਾਂ ਦੇ ਸੰਗ ਕਰਕੇ ਇੰਦਰ ਵੀ ਵਡਿਆਈ ਕਰਦਾ ਹੈ। ਸਾਧੂ ਕੈ ਸੰਗ ਪਾਪ ਪਲਾਇਨ, ਸਾਧ ਸੰਗ ਅੰਮ੍ਰਿਤ ਗੁਣ ਗਾਇਨ। ਸੰਤਾਂ ਦੇ ਸੰਗ ਕਰਕੇ ਪਾਪ ਨਾਸ ਹੋ ਜਾਂਦੇ ਹਨ। ਸੰਤਾਂ ਦੇ ਸੰਗ ਕਰਕੇ ਮਿੱਠੇ ਗੁਣ ਗਾਉਂਦਾ ਹੈ। ਸੰਤਾਂ ਦੇ ਸੰਗ ਸਰਬ ਥਾਨ ਗਮ, ਨਾਨਕ ਸਾਧ ਕੈ ਸੰਗ ਸਫਲ ਜਨਮ। ਸੰਤਾਂ ਦੇ ਸੰਗ ਕਰਕੇ ਸਭ ਥਾਈਂ ਪੁੱਜ ਜਾਂਦਾ ਹੈ। ਸੰਤਾਂ ਦੇ ਸੰਗ ਕਰਕੇ ਜਨਮ ਸਫਲ ਹੋ ਜਾਂਦਾ ਹੈ। ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸੰਤਾਂ ਦੇ ਸੰਗ ਕਰਕੇ ਔਖੀ ਕਾਰ ਨਹੀਂ ਪੈਂਦੀ। ਦਰਸ਼ਨ ਭੇਟਤ ਹੋਤ ਨਿਹਾਲ। ਦੀਦਾਰ ਕਰਦਿਆਂ ਹੀ ਬਹੁਤ ਪ੍ਰਸੰਨ ਹੁੰਦਾ ਹੈ। ਸੰਤਾਂ ਦੇ ਸੰਗ ਕਲੂਖਤ ਹਰੈ। ਸੰਤਾਂ ਦੇ ਸੰਗ ਕਰਕੇ ਪਾਪ ਹਰੇ ਜਾਂਦੇ ਹਨ। ਸੰਤਾਂ ਕੈ ਸੰਗ ਨਰਕ ਪਰਹਰੈ। ਸੰਤਾਂ ਦੇ ਸੰਗ ਕਰਕੇ ਨਰਕ ਨੂੰ ਛੱਡ ਦਿੰਦਾ ਹੈ। ਸਾਧ ਕੈ ਸੰਗ ਈਹਾ ਊਹਾ ਸੁਹੇਲਾ। ਸੰਤਾਂ ਦੇ ਸੰਗ ਕਰਕੇ ਇੱਥੇ ਉੱਥੇ ਸੁਖੀ ਰਹਿੰਦਾ ਹੈ। ਸਾਧ ਸੰਗ ਬਿਛੁਰਤ ਹਰ ਮੇਲਾ। ਸੰਤਾਂ ਦੇ ਸੰਗ ਨਹੀਂ ਜਾਂਦਾ। ਪਾਰਬ੍ਰਹਮ ਸਾਧ ਰਿਦ ਵਸੈ। ਪਰਮੇਸ਼ਰ ਸੰਤਾਂ ਦੇ ਹਰੀ ਦੇ ਗੁਣਾਂ ਨੂੰ ਗਾਓ।
ਸਾਧ ਕੈ ਸੰਗ ਨਮਨ ਕਰਕੇ ਸਾਰੇ ਰੋਗ ਨਾਸ ਹੋ ਗਏ ਹਨ। ਨਾਨਕ ਸਾਧ ਭੇਟੇ ਸੰਜੋਗ। ਸਾਧ ਕੀ ਮਹਿਮਾ ਵੇਦ ਨ ਜਾਣੇ। ਸੰਤ ਪਿਛਲੇ ਮਿਲਾਪ ਕਰਕੇ ਹੀ ਆ ਮਿਲੇ ਹਨ। ਸੰਤਾਂ ਦੀ ਵਡਿਆਈ ਵੇਦ ਨਹੀਂ ਜਾਣ ਸਕਦਾ। ਜੇਤਾ ਸੁਣੇ ਤੇਤਾ ਵਖਿਆਨੇ। ਸਾਧ ਕੀ ਉਪਮਾ ਤੇ ਗੁਣ ਤੇ ਦੂਰ। ਜਿੰਨਾ ਕੁ ਸੁਣਦਾ ਹੈ, ਉਨਾ ਕੁ ਆਖ ਛੱਡਦਾ ਹੈ। ਸੰਤਾਂ ਦੀ ਵਡਿਆਈ ਤਿੰਨਾਂ ਗੁਣਾਂ ਤੋਂ ਪਰੇ। ਨਾਹੀ ਅੰਤ। ਸੰਤ ਦੀ ਵਡਿਆਈ ਦਾ ਕੋਈ ਅੰਤ ਨਹੀਂ। ਸਾਧ ਕੀ ਸੋਭਾ ਸਦਾ ਬੇਅੰਤ। ਸੰਤ ਦੀ ਵਡਿਆਈ ਸਦਾ ਬੇਅੰਤ ਹੈ। ਸਾਧ ਕੀ ਸੋਭਾ ਉੱਚ ਤੇ ਉੱਚੀ। ਸੰਤ ਦੀ ਵਡਿਆਈ ਉੱਚੀ ਤੋਂ ਉੱਚੀ ਹੈ। ਸਾਧ ਕੀ ਸੋਭਾ ਮੂਚ ਤੇ ਮੂਚੀ। ਸੰਤ ਦੀ ਵਡਿਆਈ ਬਹੁਤ ਤੋਂ ਬਹੁਤ ਹੈ। ਸਾਧ ਕੀ ਸੋਭਾ ਸਾਧ ਬਨ ਆਈ। ਸੰਤ ਦੀ ਵਡਿਆਈ ਸੰਤ ਨੂੰ ਹੀ ਬਣ ਆਈ ਹੈ। ਨਾਨਕ ਸਾਧ ਪ੍ਰਭ। ਪਰਮੇਸ਼ਰ ਤੇ ਸੰਤ ਵਿੱਚ ਕੋਈ ਫਰਕ ਨਹੀਂ। ਲੋਕ ਮਨ ਤੇ ਮੂੰਹ ਵਿੱਚ ਨਿਸ਼ਾਨ ਹਨ। ਜੋ ਇੱਕ ਹਰੀ ਤੋਂ ਬਿਨਾਂ ਕਿਸੇ ਨੂੰ ਵੀ ਨਾ ਵੇਖੇ, ਅਸਲ ਬ੍ਰਹਮ ਗਿਆਨੀ ਦੇ ਇਹ ਨਿਸ਼ਾਨ ਹਨ। ਅਸ਼ਟਪਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਅਸ਼ਟਪਦੀਆਂ ਵਿਆਖਿਆ ਸਮੇਤ ਹੋ ਗਈਆਂ ਆ ਤੇ ਬਾਕੀ ਨੈਕਸਟ ਲਾਈਵ ਸਟ੍ਰੀਮ ਦੇ ਵਿੱਚ ਕਰਾਂਗੇ। ਹਾਂਜੀ, ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਇਹ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਨੈਕਸਟ ਕੋਈ ਵੀ ਵੀਡੀਓ ਹੋਊਗੀ ਗੁਰੂਆਂ ਦੇ ਨਾਲ ਸੰਬੰਧਿਤ ਜਾਂ ਫਿਰ ਲਾਈਵ ਸਟ੍ਰੀਮ, ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਇਆ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇੱਕ ਗੱਲ ਹੋਰ ਸੀਗੀ ਸੱਚ, ਜੇਕਰ ਨਾ ਗੁਰਬਾਣੀ ਨੂੰ ਪੜ੍ਹਦਿਆਂ ਹੋਇਆਂ ਕੋਈ ਵੀ ਸਾਡੇ ਤੋਂ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਅਤੇ ਜੇ ਤੁਹਾਨੂੰ ਲੱਗਦਾ ਹੋਵੇ ਕਿ ਤੁਹਾਡੇ ਤੋਂ ਇੱਥੇ ਗਲਤੀ ਹੋਈ ਹੈ, ਫਿਰ ਤੁਸੀਂ ਸਾਨੂੰ ਇੱਥੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਅੱਗੇ ਤੋਂ, ਤਾਂ ਕਿ ਅਸੀਂ ਅੱਗੇ ਤੋਂ ਇਹ ਵਾਲੀ ਗਲਤੀ ਨਾ ਕਰੀਏ। ਜੇ ਕੋਈ ਵੈਸੇ ਕਮੈਂਟ ਸਲਾਹ ਦੇਣਾ ਚਾਹੁੰਦੇ ਹੋ ਨਾ, ਕੋਈ ਗਲਤੀ ਲੱਗਦੀ ਆ ਕੁਛ ਵੀ, ਤੁਸੀਂ ਸਾਨੂੰ, ਹੈ ਨਾ, ਤੁਹਾਨੂੰ ਕੁਛ ਗਲਤ ਲੱਗਦਾ ਆ, ਫਿਰ ਤੁਸੀਂ ਸਾਨੂੰ ਜਾਂ ਕਮੈਂਟ ਕਰਕੇ ਵੀ ਦੱਸ ਸਕਦੇ ਆ। ਤਾਂ ਨਾਲੇ ਜੇ ਕੋਈ ਗਲਤ ਬੋਲ ਹੋ ਗਿਆ ਹੋਵੇ ਤਾਂ ਸਾਨੂੰ ਮਾਫ ਕਰ ਦਿੱਤਾ ਜਾਵੇ। ਗੁਰਬਾਣੀ ਪੜ੍ਹਦੇ ਵਕਤ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਮੁਆਫ ਕਰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।